ਇਹ ਸੱਚੀ ਕਹਿਣਾ, ਬੇਬੇ ਕਹਿੰਦੀ ਹੁੰਦੀ ਸੀ, ਪੁੱਤ ਅਮਲ ਕਰਨਾ ਪਊ, ਫੇਰ ਦੁਨੀਆ ਤੋਂ ਪਾਸ ਹੋਏਗਾ। ਬਿਨ ਅਮਲਾਂ ਤੋਂ ਕੁਝ ਨਹੀਂ ਬਣਨਾ। ਚਾਹੇ ਤੁਸੀਂ ਲੱਖ ਤੀਰਥੀ ਇਸ਼ਨਾਨ ਕਰ ਲਓ, ਪੂਰੀ ਦੁਨੀਆ ਘੁੰਮ ਲਓ, ਚਾਹੇ ਤੁਸੀਂ ਚਾਰੇ ਵੇਦ ਪੜ੍ਹ ਲਓ, ਜੇ ਅਮਲ ਨਹੀਂ ਤਾਂ ਤੁਹਾਡੇ ਕੋਈ ਕੰਮ ਨਹੀਂ ਆਉਣਾ। ਮਨ ਸਾਫ਼ ਕਰਿਆ ਹੀ ਤੁਹਾਡਾ ਕੁਝ ਬਣਨਾ। ਜਿਵੇਂ ਕਹਿੰਦੇ ਆ, ਉਹ ਸਾਰੇ ਜੱਗ ਦੇ ਵੇਦ ਕਤੇਬਾ ਬੰਦੇ ਨੂੰ ਉਲਝਾਉਂਦੇ ਨੇ, ਉਹ ਪੜ੍ਹ ਪੜ੍ਹ ਪੈਂਦੇ ਭਰਮ ਭੁਲੇਖੇ, ਇਹ ਰਸਤੇ ਨਾ ਪਾਉਂਦੇ ਨੇ। ਉਹ ਜਿਹਨੂੰ ਮਿਲ ਗਿਆ ਦਰ ਸਤਿਗੁਰ ਦਾ, ਉਹ ਜਿਹਨੂੰ ਮਿਲ ਗਿਆ ਦਰ ਸਤਿਗੁਰ ਦਾ, ਮੁੱਕ ਗਈ ਆਉਣੀ ਜਾਣੀ ਆ। ਉਹ ਕਾਲੇ ਕਾਗੋਂ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਆ। ਉਹ ਕਾਲੇ ਕਾਗੋਂ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਆ। ਇਹ ਗੱਲ ਪੱਲੇ ਬੰਨ੍ਹ ਲਓ, ਜੇ ਕੋਈ ਵੇਦ ਸ਼ਾਸਤਰ ਪੜ੍ਹ ਕੇ ਅਮਲ ਕਰੋਗੇ ਤਾਂ ਦੁਨੀਆ ਤੋਂ ਪਾਰ ਹੋਏਗਾ, ਤੇ ਨਹੀਂ ਜੰਜਾਲ 'ਚ ਫਸ ਜਾਓਗੇ, ਕੁਝ ਨਹੀਂ ਬਣਨਾ।